ਹਾਂਜੀ, ਤੁਹਾਡਾ ਨਾਮ?
ਪ੍ਰਦੀਪ ਸਿੰਘ ਜੀ।
ਪ੍ਰਦੀਪ ਜੀ, ਅੱਜ ਦੁਬਾਰਾ ਚੋਣ ਆਈ ਹੈ, ਤੁਸੀਂ ਪਹਿਲਾਂ ਪ੍ਰਧਾਨ ਰਹੇ ਹੋ ਤੇ ਹੁਣ ਕਿਵੇਂ ਰਹੀ ਇਸ ਵਾਰ?
ਹਾਂਜੀ, ਆਹ ਹੁਣ ਚੋਣ ਬਹੁਤ ਸ਼ਾਂਤੀ ਨਾਲ ਹੋਈ ਹੈ ਜੀ। ਅਸੀਂ 14 ਮੈਂਬਰਾਂ ਚੋਂ 11 ਮੈਂਬਰ ਚੁਣੇ ਗਏ ਜੀ।
ਤੇ ਕਿਵੇਂ ਅਮਨ ਸ਼ਾਂਤੀ ਨਾਲ?
ਹਾਂ ਜੀ, ਅਮਨ ਸ਼ਾਂਤੀ ਨਾਲ। ਪਹਿਲਾਂ ਕਮੇਟੀ ਮੈਂ ਪ੍ਰਧਾਨ ਰਿਹਾ ਜੀ, ਸਾਰੇ ਮੈਂਬਰ ਤੇ ਬਹੁਤ ਵਧੀਆ ਕੰਮ ਕਰਿਆ ਜੀ। ਲੋਕਾਂ ਨੂੰ ਦੁਬਾਰਾ ਮੌਕਾ ਦਿੱਤਾ ਸੀ, ਬਹੁਤ ਬਹੁਤ ਧੰਨਵਾਦ ਕਰਦਾ ਜੀ ਲੋਕਾਂ।
ਤਾਂ ਸਾਰੇ ਪਿੰਡ ਨੇ ਸਾਥ ਦਿੱਤਾ?
ਹਾਂ, ਸਾਰੇ ਪਿੰਡ ਨੇ ਸਾਥ ਦਿੱਤਾ ਜੀ।
ਤਾਂ ਧੰਨਵਾਦ ਬਣਦਾ ਹੈ।
ਹਾਂਜੀ ਹਾਂ, ਧੰਨਵਾਦ ਸਾਰੇ ਪਿੰਡ ਦਾ ਜੀ।
ਹਾਂਜੀ, ਤੁਹਾਡਾ ਨਾਮ?
ਬਲਜਿੰਦਰ ਸਿੰਘ।
ਬਲਜਿੰਦਰ ਜੀ, ਅੱਜ ਚੋਣ ਹੋਈ ਹੈ ਪਿੰਡ ਦੇ ਵਿੱਚ, ਕਿਵੇਂ ਰਹੀ?
ਤੇ ਅੱਜ ਸਾਡੇ ਦੀ ਬਾਲਦ ਖੁਰਦ ਸਹਿਕਾਰੀ ਸਭਾ ਦੀ ਚੋਣ ਹੋਈ ਤੇ ਬਹੁਤ ਅਮਨ ਸ਼ਾਂਤੀ ਨਾਲ, ਬਹੁਤ ਚੰਗੇ ਤਰੀਕੇ ਨਾਲ ਚੋਣ ਕਰੀ ਗਈ ਸੀ। ਸਾਰੇ ਪ੍ਰਸ਼ਾਸਨ ਦਾ ਅਤੇ ਮੌਜੂਦਾ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਨਿਰਪੱਖ ਚੋਣ ਕਰਵਾਈ ਗਈ ਅਤੇ ਸੱਤ ਦੇ ਸੱਤ ਮੈਂਬਰ ਜੋ ਅੱਜ ਚੁਣੇ ਗਏ ਨੇ, ਉਹਨਾਂ ਨੇ ਇੱਕ ਪ੍ਰਣ ਵੀ ਲਿਆ ਕਿ ਅਸੀਂ ਜੋ ਚੋਣ ਲੜੀ ਆ, ਇਹ ਸਿਰਫ ਦਿਖਾਵੇ ਲਈ ਨਹੀਂ। ਜਿਵੇਂ ਪਹਿਲਾਂ ਪਿਛਲੀ ਕਮੇਟੀ ਨੇ ਬਹੁਤ ਚੰਗੇ ਤਰੀਕੇ ਨਾਲ ਸੁਸਾਇਟੀ ਨੂੰ ਮੁਨਾਫੇ ਵੱਲ ਲੈ ਕੇ ਗਏ, ਘਾਟੇ ਚੋਂ ਕੱਢਿਆ, ਹੁਣ ਉਹੀ ਨਕਸ਼ੇ ਕਦਮ 'ਤੇ ਚੱਲਦੇ ਹੋਏ ਅਸੀਂ ਆਮ ਆਦਮੀ ਪਾਰਟੀ ਦੇ ਸਹਿਯੋਗ ਨਾਲ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਸਭਾ ਨੂੰ ਅੱਗੇ ਕੋਸ਼ਿਸ਼ ਕਰ ਰਹੇ ਹਾਂ ਵੀ ਆਉਣ ਵਾਲੇ 5 ਸਾਲਾਂ ਦੇ ਵਿੱਚ ਇੱਕ ਆਈਡਲ ਸੁਸਾਇਟੀ ਬਣਾਉਣਾ ਚਾਹੁੰਦੇ ਹਾਂ, ਜਾਂ ਕਿ ਸਾਰਾ ਪੰਜਾਬ ਦੇਖੇ ਕਿ ਘਾਟੇ ਤੋਂ ਮੁਨਾਫੇ ਵੱਲ, ਤੇ ਆਮ ਦਰਮਿਆਨੇ ਕਿਸਾਨਾਂ ਵਾਸਤੇ, ਛੋਟੇ ਕਿਸਾਨਾਂ ਵਾਸਤੇ ਇਹ ਆਪਦੇ ਆਪ ਦੇ ਵਿੱਚ ਇੱਕ ਵਰਦਾਨ ਆ ਤੇ ਅਸੀਂ ਇਹਨੂੰ ਖੋਣਾ ਨਹੀਂ ਚਾਹੁੰਦੇ ਅਤੇ ਅਸੀਂ ਸਭਾ ਨੂੰ ਕਾਮਯਾਬ ਕਰਕੇ ਦਿਖਾਉਣਾ ਚਾਹੁੰਦੇ।
ਹਰ ਇੱਕ ਕਿਸਾਨ ਆ ਉਹ ਇਸ ਕਮੇਟੀ ਨਾਲ ਜਾਂ ਲੈ ਲਓ ਇਸ ਨਾਲ ਜੁੜਿਆ ਹੋਇਆ, ਤਾਂ ਲੱਗਦਾ ਉਹਨਾਂ ਨੂੰ ਵੀ ਬਹੁਤ ਵੱਡਾ ਮੁਨਾਫਾ ਜਿਹੜਾ ਨਵੀਂ ਚੋਣ ਹੋਈ ਹੈ ਤਾਂ ਉਹ ਦੇਊਗੀ?
ਹਾਂਜੀ ਹਾਂ, ਤੇ ਜੋ ਵੀ ਸਾਡੀ ਕਮੇਟੀ ਚੁਣੀ ਗਈ ਹੈ, ਸੱਤ ਦੇ ਸੱਤ ਸਾਡੇ ਮੈਂਬਰ ਚੁਣੇ ਗਏ ਨੇ, ਉਹ ਮੌਕੇ ਦੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨੂੰ, ਆਮ ਆਦਮੀ ਪਾਰਟੀ ਨੂੰ ਸਮਰਪਿਤ ਨੇ ਤੇ ਉਹ ਬਿਲਕੁਲ ਇਮਾਨਦਾਰੀ ਨਾਲ, ਨਿਰਪੱਖਤਾ ਨਾਲ ਅੱਗੇ ਇਹ ਕੰਮ ਕਰਨਗੇ ਅਤੇ ਸਾਨੂੰ ਪੂਰੀ ਉਮੀਦ ਆ, ਜਿਵੇਂ ਪਹਿਲਾਂ ਛੋਟੇ ਕਿਸਾਨਾਂ ਨੂੰ, ਦਰਮਿਆਨੇ ਕਿਸਾਨਾਂ ਨੂੰ ਅਤੇ ਹੋਰ ਪਿੰਡ ਦੇ ਸਾਰੇ ਆਪਣੇ ਕਿਸਾਨਾਂ ਨੂੰ ਇਸ ਦਾ ਲਾਹਾ ਲੈ ਹੁੰਦਾ ਰਿਹਾ, ਤਾਂ ਅੱਗੇ ਵੀ ਇਹਦਾ ਲਾਹਾ ਹੁੰਦਾ।
ਤਾਂ ਪ੍ਰਧਾਨ ਕਿਸ ਨੂੰ ਚੁਣਿਆ ਗਿਆ?
ਪ੍ਰਧਾਨ ਜੋ ਤੁਹਾਨੂੰ ਸੱਤ ਦੇ ਸੱਤ ਦੇਖੇ ਨੇ, ਉਹ ਸਾਰੇ ਪ੍ਰਧਾਨ ਹੀ ਨੇ ਇਹਨਾਂ ਤੇ ਆ, ਤੇ ਸੇਵਾ ਕਰਨ ਵਾਲੇ ਸਾਡੇ ਸਾਰੇ ਜੁਝਾਰੂ ਸਾਥੀ ਨੇ ਤੇ ਸੇਵਾ ਕਰਨ ਵਾਲਿਆਂ ਦੇ ਵਿੱਚੋਂ ਇੱਕ ਸੇਵਾ ਕਰਨ ਵਾਲਾ ਪ੍ਰਧਾਨ ਹੋਊਗਾ।
ਓਕੇ। ਹਾਂਜੀ, ਤੁਹਾਡਾ ਨਾਮ?
ਹਰਮੇਸ਼ਪਾਲ ਜੀ।
ਕਿਸ ਅੱਜ ਚੋਣ ਹੋਈ ਹੈ ਕੋਆਪਰੇਟਿਵ ਸੁਸਾਇਟੀ ਦੀ, ਕਿਵੇਂ ਦਾ ਰਿਹਾ?
ਬਹੁਤ ਸ਼ਾਂਤੀ ਨਾਲ ਚੋਣ ਹੋਈ ਹੈ ਜੀ। ਅਸੀਂ 11 ਮੈਂਬਰ ਚੁਣੇ ਗਏ ਆਂਗੇ। ਇਸ ਤੋਂ ਬਾਅਦ ਅਸੀਂ ਆਪਣੇ ਹਫਤੇ ਦੇ ਅੰਦਰ ਅੰਦਰ ਪ੍ਰਧਾਨ ਜੀ ਦੀ ਚੋਣ ਕਰਾਂਗੇ।
ਤੇ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਆਪਸੀ ਮਾਹੌਲ ਬਰਕਰਾਰ ਹੁੰਦਾ, ਤੇ ਅੱਜ ਵੀ ਆਪਸੀ ਜਿਹੜੀ ਭਾਈਚਾਰਕ ਨਾਲ ਜਿਹੜੀ
ਬਿਲਕੁਲ ਜੀ, ਸ਼ਾਂਤੀਪੂਰਵਕ ਸਾਰਾ ਕੰਮ ਸਮਾਪਤ ਹੋਇਆ ਜੀ।
ਤਾਂ ਆਪਸੀ ਸਹਿਮਤੀ ਪੂਰੀ ਬਣੀ?
ਬਿਲਕੁਲ ਜੀ, ਸਹਿਮਤੀ ਰਹੀ ਹੈ ਸਾਡੀ, ਸਾਰੇ ਮੈਂਬਰ ਦੀ ਸਹਿਮਤੀ ਨਾਲ ਸਾਰਾ ਵਧੀਆ ਜੀ।